ਜਦੋਂ ਪੀਰੀ ਦਾ ਨਾਲ ਨਾਲ ਮੀਰੀ ਦਾ ਸੰਕਲਪ ਸਤਿਗੁਰਾਂ ਨੇ ਧਾਰਿਆ, ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਉੱਥੋਂ ਗੁਰੂ ਘਰ ਵਿੱਚ ਪਾਤਸ਼ਾਹੀ ਦਾ ਦਾਅਵਾ ਪੈਦਾ ਹੋ ਗਿਆ। ਦਾਅਵਾ, ਕਿਉਂਕਿ ਪਾਤਸ਼ਾਹੀਆਂ ਦਾਅਵੇ ਤੋਂ ਬਿਨਾਂ ਨਹੀਂ ਮਿਲਦੀਆਂ। ਤੁਸੀਂ ਦੇ ਦਾਅਵਾ ਹੀ ਨਾ ਕਰੋਗੇ, ਮੰਨ ਲਓ ਕੋਈ ਬੰਦਾ, ਅੱਜ ਕੱਲ੍ਹ ਲੋਕਤੰਤਰ ਹੈ, ਲੋਕ ਵੋਟਾਂ ਦੁਆਰਾ ਬੰਦਿਆਂ ਦੀ ਚੋਣ ਕਰਦੇ। ਇੱਕ ਬੰਦਾ ਖੜਾ ਹੈ, ਜੇ ਦੂਜਾ ਦਾਅਵਾ ਹੀ ਨਾ ਕਰੇ ਵੀ ਮੈਂ ਵੀ ਖੜਾ, ਤੇ ਫਿਰ ਤਾਂ ਨਹੀਂ ਗੱਲ ਬਣਦੀ ਨਾ। ਦਾਅਵਾ ਕਰਨ ਵਾਲੇ ਤਾਂ ਵੀ ਹੁੰਦੇ ਵੀ ਅਸੀਂ ਵੀ ਇਹਦੇ ਖਿਲਾਫ। ਜੇ ਇਕੱਲਾ ਹੀ ਬੰਦਾ ਹੋਵੇ ਤਾਂ ਫਿਰ ਉਹੀ ਜੇਤੂ ਹੈ। 700 ਸਾਲ ਤੋਂ ਇਹ ਇਕੱਲੇ ਹੀ ਸੀ, ਕਿਸੇ ਨੇ ਦਾਅਵਾ ਕੀਤਾ ਹੀ ਨਹੀਂ ਸੀ। ਆਖੋ ਸਤਨਾਮ ਸ੍ਰੀ। 700 ਸਾਲਾਂ ਤੋਂ ਕਿਸੇ ਨੇ ਦਾਅਵਾ ਨਹੀਂ ਸੀ ਕੀਤਾ ਕਿ ਅਸੀਂ ਹੁਣ ਪਾਤਸ਼ਾਹੀ ਖੁਦ ਕਰਨੀ, ਅਸੀਂ ਇਹ ਪਾਤਸ਼ਾਹੀ ਤੁਹਾਡੇ ਕੋਲੋਂ ਖੋਹਣੀ। 700 ਸਾਲ ਤੋਂ ਬਾਅਦ ਅਗਰ ਕਿਸੇ ਨੇ ਦਾਅਵਾ ਕੀਤਾ ਪਾਤਸ਼ਾਹੀ ਖੋਹਣ ਦਾ, ਪਾਤਸ਼ਾਹੀ ਲੈਣ ਦਾ, ਤਾਂ ਉਹ Miri Piri ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਹਨ ਕਿ ਹੁਣ ਅਸੀਂ ਪਾਤਸ਼ਾਹੀ ਖੋਹਵਾਂਗੇ। ਦਾਅਵਾ ਕੀਤੇ ਬਿਨਾਂ ਰਾਜ ਨਹੀਂ ਮਿਲਦਾ ਹੁੰਦਾ, ਦਾਅਵੇਦਾਰੀ ਤਾਂ ਕਰਨੀ ਪਵੇਗੀ ਨਾ ਕਿ ਅਸੀਂ ਰਾਜ ਲੈਣਾ ਹੈ, ਅਸੀਂ ਰਾਜ ਕਰਨਾ ਹੈ। ਹੁਣ ਜਦੋਂ ਦਾਅਵਾ ਕਰਨਾ ਸੀ ਤਾਂ ਸੁਭਾਵਿਕ ਸੀ ਵਿਰੋਧ ਹੋਣਾ ਸੀ। ਜੇ ਦਾਅਵਾ ਨਹੀਂ ਸੀ ਕੀਤਾ ਤੇ ਵਿਰੋਧ ਨਹੀਂ, ਦਾਅਵੇ ਤੋਂ ਬਾਅਦ ਤਾਂ ਵਿਰੋਧ ਹੋਣਾ ਹੀ ਸੀ ਨਾ ਵੀ ਤੁਸੀਂ ਕਿਵੇਂ ਦਾਅਵਾ ਕਰਦੇ ਹੋ, ਉਹਨੂੰ ਰੋਕਣ ਦੇ ਯਤਨ ਹੋਏ। ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹਮਲੇ ਗੁਰੂ ਘਰ ਤੇ ਕੀਤੇ ਗਏ। ਜਹਾਂਗੀਰ ਦੇ ਮਰਨ ਦੀ ਦੇਰੀ ਸੀ, ਗੁਰੂ ਘਰ ਦੇ ਖਿਲਾਫ ਬਾਦਸ਼ਾਹ ਸ਼ਾਹਜਹਾਨ ਭੁਗਤਿਆ। ਜਹਾਂਗੀਰ ਨੇ ਵੀ ਮਹਾਰਾਜ ਛੇਵੇਂ ਪਾਤਸ਼ਾਹ ਨੂੰ ਨਜ਼ਰਬੰਦ ਕੀਤਾ ਗਵਾਲੀਅਰ ਦੇ ਕਿਲ੍ਹੇ 'ਚ। ਇਹ ਸਭ ਉਸੇ ਦਾ ਰਿਐਕਸ਼ਨ ਸੀ ਜਿਹੜਾ ਐਕਸ਼ਨ ਗੁਰੂ ਹਰਗੋਬਿੰਦ ਸਾਹਿਬ ਨੇ ਕੀਤਾ ਸੀ ਕਿ ਅਸੀਂ ਹੁਣ ਪੀਰੀ ਦੇ ਨਾਲ ਨਾਲ ਮੀਰੀ ਵੀ ਧਾਰਨ ਕਰ ਲਈ। ਹੁਣ ਤਖਤ ਤੇ ਬਹਿੰਦੇ ਬਾਦਸ਼ਾਹ ਤਾਈਂ ਗੱਲਾਂ ਪਹੁੰਚੀਆਂ ਸੀ। ਬਾਦਸ਼ਾਹ ਪਹਿਲੇ ਗੁਰੂ ਗੱਦੀ ਲਾ ਕੇ ਬਹਿੰਦੇ ਸੀ, ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬੈਠਦੇ ਨੇ, ਉਹ ਤਖਤ ਲਾ ਕੇ ਬੈਠਦੇ ਆ।
ਤੇ ਕੱਲਾ ਤਖਤ ਹੀ ਨਹੀਂ ਲਾਉਂਦੇ, ਹੁਣ ਉਹਨਾਂ ਨੂੰ ਸੱਚੇ ਪਾਤਸ਼ਾਹ ਕਹਿ ਕੇ ਬੁਲਾਉਂਦੇ ਆ ਲੋਕ। ਉਹਨਾਂ ਦੇ ਜਿਹੜੇ ਚੇਲੇ ਨੇ, ਉਹਨਾਂ ਦੇ ਜਿਹੜੇ ਸਿੱਖ ਨੇ, ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿੰਦੇ ਆ, ਸੱਚੇ ਪਾਤਸ਼ਾਹ ਕਹਿ ਕੇ ਸੰਬੋਧਨ ਕਰਦੇ। ਇਹ ਗੁਰੂ ਤੋਂ ਪਾਤਸ਼ਾਹੀ ਹੋ ਜਾਣ ਦਾ ਇੱਕ ਸਫ਼ਰ ਹੈ ਜਿਹੜਾ ਉਹ ਸੰਪੂਰਨ ਕਰ ਰਹੇ ਨੇ। ਪਹਿਲਾਂ ਗੁਰੂ ਹੁੰਦੇ ਸੀ, ਹੁਣ ਪਾਤਸ਼ਾਹ ਹੋ ਗਏ ਨੇ। ਇਸ ਕਰਕੇ ਉਹ ਦਿਨ ਦੂਰ ਨਹੀਂ ਹੋਣਾ ਜਦੋਂ ਇਹ ਦਿੱਲੀ ਦੇ ਤਖਤ ਨੂੰ ਹੱਥ ਪਾ ਕੇ ਉੱਥੇ ਵੀ ਆਪਣਾ ਦਾਅਵਾ ਸਾਬਤ ਕਰਨਗੇ। ਇਹਨਾਂ ਨੂੰ ਰੋਕਣਾ ਚਾਹੀਦਾ, ਪਰ ਸਿੱਧੇ ਤੌਰ ਤੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਸਿੱਧੇ ਤੌਰ ਤੇ ਨਹੀਂ ਇੱਕ ਇੱਦਾਂ ਦੇ ਕਰਤੂਤ ਕਰਦੇ। ਉਹ ਸੱਜਿਓਂ ਖੱਬਿਓਂ ਕੋਈ ਨਾ ਕੋਈ ਬਹਾਨਾ, ਕੋਈ ਨਾ ਕੋਈ ਕਾਰਨ ਜਿਹੜਾ ਉਹ ਲੱਭਦੇ ਰਹਿੰਦੇ ਕਿ ਕੋਈ ਬਹਾਨਾ ਮਿਲੇ ਤੇ ਅਸੀਂ ਇਹਨਾਂ ਨੂੰ ਦਾਅ ਥੱਲੇ ਲਿਆਈਏ। ਇਹ ਰਾਜਨੀਤਿਕ ਲੋਕਾਂ ਦੇ ਭੇਤ ਹੁੰਦੇ, ਉਹਨਾਂ ਦੀਆਂ ਇਹ ਕੂਟ ਨੀਤੀਆਂ ਹੁੰਦੀਆਂ। ਸਤਿਗੁਰੂ ਜੀ ਨੇ ਗੁਰੂ ਘਰ ਵਿੱਚ ਫੌਜ ਰੱਖੀ, ਸ਼ਿਕਾਰ ਖੇਡਣ ਦੀ ਪ੍ਰਥਾ ਮਹਾਰਾਜ ਛੇਵੇਂ ਪਾਤਸ਼ਾਹ ਨੇ ਗੁਰੂ ਘਰ 'ਚ ਆਰੰਭ ਕੀਤੀ। ਸ਼ਿਕਾਰ ਖੇਡਣਾ, ਜਾਨਵਰਾਂ ਦਾ ਸ਼ਿਕਾਰ ਕਰਨਾ, ਜੰਗਲ 'ਚ ਜਾ ਕੇ ਭਾਂਤ ਭਾਂਤ ਦੇ ਸੂਰਾਂ ਦਾ, ਹਿਰਨਾਂ ਦਾ, ਸਹਿਆਂ ਦਾ, ਤਿੱਤਰਾਂ ਦਾ, ਬਟੇਰਿਆਂ ਦਾ ਗੁਰਦੇਵ ਨੇ ਸ਼ਿਕਾਰ ਖੇਡਣਾ। ਸ਼ਿਕਾਰ ਖੇਡਣ ਦੀ ਕਿਉਂ ਲੋੜ ਪਈ? ਕਿਉਂਕਿ ਜਿਹੜੇ ਸ਼ਸਤਰ ਨੇ ਉਹਨਾਂ ਨੂੰ ਚਲਾਉਣਾ ਕਿਵੇਂ ਹੈ, ਸ਼ਸਤਰਾਂ ਦੀ ਜਿਹੜੀ ਵਿੱਦਿਆ ਹੈ ਉਹਨੂੰ ਪਰਖਣਾ ਕਿਵੇਂ ਹੈ, ਉਹ ਕਿਸੇ ਨਾ ਕਿਸੇ ਜਾਨਵਰ ਤੇ ਪਰਖਣੀ ਪਏਗੀ ਵੀ ਕਿਵੇਂ ਤਲਵਾਰ ਨਾਲ ਵਾਰ ਕਰਨਾ, ਕਿਵੇਂ ਬੰਦੂਕ ਨਾਲ ਗੋਲੀ ਚਲਾ ਕੇ ਮਾਰਨਾ। ਕਿਉਂਕਿ ਸ਼ਿਕਾਰ ਖੇਡੇ ਬਿਨਾਂ ਮਾਰਖੋਰੀ ਬਿਰਤੀ ਨਹੀਂ ਸੀ ਬਣਨੀ। ਜਿਨ੍ਹਾਂ ਨੇ ਜੰਗਲ ਵਿੱਚ ਕਦੇ ਕਿਸੇ ਜਾਨਵਰ ਨੂੰ ਨਹੀਂ ਸੀ ਮਾਰਨਾ, ਉਹ ਜਦੋਂ ਜੰਗ ਦੇ ਮੈਦਾਨ 'ਚ ਬੰਦਾ ਮਾਰਨਗੇ ਤੇ ਸੋਚਣਗੇ ਕਈ ਵਾਰੀ ਵੀ ਕਿਵੇਂ ਮਾਰੀਏ। ਉਹਨਾਂ ਦੀ ਉਹ ਮਾਰਖੋਰੀ ਬਿਰਤੀ ਬਣਾਉਣ ਲਈ ਸ਼ਿਕਾਰ ਖੇਡਣ ਦੀ ਲੋੜ ਸੀ। ਨਾਲੇ ਛਤਰੀ ਬਿਰਤੀ ਦਾ ਪ੍ਰਤੀਕ ਹੈ ਸ਼ਿਕਾਰ ਖੇਡਣਾ। ਫਿਰ ਸ਼ਿਕਾਰ ਖੇਡਣ ਦਾ ਦੂਸਰਾ ਕਾਰਨ, ਪਹਿਲਾ ਕਾਰਨ ਹੈ ਕਿ ਸ਼ਸਤਰ ਚਲਾਉਣ ਦੀ ਟ੍ਰੇਨਿੰਗ ਉਹ ਸ਼ਿਕਾਰ ਖੇਡਦਿਆਂ ਹੁੰਦੀ।
ਦੂਸਰਾ, ਮਾਰਖੋਰੀ ਬਿਰਤੀ ਬਣਾਉਣੀ ਸੀ ਵੀ ਜਦੋਂ ਲਹੂ ਡੁੱਲਦਾ ਵੇਖਣਗੇ, ਸ਼ਿਕਾਰ ਹੁੰਦਾ, ਤੇ ਇਹਨਾਂ ਦੇ ਮਨ ਬਲਵਾਨ ਹੋਣਗੇ, ਇਹ ਕਾਇਰ ਨਹੀਂ ਹੋਣਗੇ। ਤੀਸਰਾ, ਸ਼ਿਕਾਰ ਕੌਣ ਖੇਡਦਾ ਸੀ? ਆਮ ਬੰਦੇ ਸ਼ਿਕਾਰ ਨਹੀਂ ਸੀ ਖੇਡਦੇ ਉਦੋਂ, ਸ਼ਿਕਾਰ ਖੇਡਦੇ ਸੀ ਰਾਜੇ, ਬਾਦਸ਼ਾਹ। ਗੁਰਬਾਣੀ 'ਚ ਵੀ ਬਚਨ ਹੈ, ਅਖੇਰ ਬਿਰਤ ਰਾਜਨ ਕੀ ਲੀਲਾ। ਸ਼ਿਕਾਰ ਕਰਨਾ ਰਾਜਿਆਂ ਦਾ ਕੰਮ ਸੀ, ਰਾਜੇ ਸ਼ਿਕਾਰ ਕਰਦੇ ਸੀ, ਆਮ ਬੰਦਾ ਸ਼ਿਕਾਰ ਨਹੀਂ ਸੀ ਕਰ ਸਕਦਾ, ਸ਼ਿਕਾਰ ਤੇ ਨਹੀਂ ਸੀ ਚੜ੍ਹ ਸਕਦਾ। ਗੁਰੂ ਪਾਤਸ਼ਾਹ ਆਪਣੇ ਸਿੱਖਾਂ ਨੂੰ ਰਾਜਾ ਹੋਣ ਦਾ ਅਨੁਭਵ ਦੇ ਰਹੇ ਨੇ ਕਿ ਤੁਸੀਂ ਰਾਜੇ ਹੋ, ਤੁਸੀਂ ਆਉਣ ਵਾਲੇ ਸਮੇਂ ਦੇ ਪਾਤਸ਼ਾਹ ਹੋ, ਕਿਉਂਕਿ ਮੈਂ ਤੁਹਾਨੂੰ ਮੀਰੀ ਵੀ ਬਖਸ਼ ਦਿੱਤੀ ਹੈ, ਤੁਸੀਂ ਸ਼ਿਕਾਰ ਖੇਡੋ। ਉਹ ਸਿੱਖ ਜਿਨ੍ਹਾਂ ਨੇ ਕਦੇ ਤਲਵਾਰਾਂ ਦੇ ਦਰਸ਼ਨ ਨਹੀਂ ਸੀ ਕੀਤੇ, ਜਿਨ੍ਹਾਂ ਕਦੇ ਤੀਰ ਨਹੀਂ ਸੀ ਵੇਖੇ, ਜਿਨ੍ਹਾਂ ਨੂੰ ਨਹੀਂ ਸੀ ਪਤਾ ਢਾਲਾਂ ਕੀ ਹੁੰਦੀਆਂ, ਜਿਨ੍ਹਾਂ ਨੂੰ ਨਹੀਂ ਸੀ ਪਤਾ ਨੇਜਾ ਕੀ ਹੈ, ਬਰਛਾ ਕੀ ਹੈ, ਕਟਾਰ ਕੀ ਹੈ, ਮਹਾਰਾਜ ਛੇਵੇਂ ਪਾਤਸ਼ਾਹ ਉਹਨਾਂ ਦੇ ਗਾਤਰੇ ਸ਼ਸਤਰ ਸਜਾਉਂਦੇ, ਉਹਨਾਂ ਨੂੰ ਉਹ ਚਲਾਉਣ ਦੀ ਟ੍ਰੇਨਿੰਗ ਦਿੰਦੇ ਕਿ ਤੁਸੀਂ ਇਹ ਸ਼ਸਤਰ ਧਾਰਨ ਕਰਕੇ ਸ਼ਿਕਾਰ ਖੇਡੋ। ਸ਼ਿਕਾਰ ਖੇਡਣ ਵੇਲੇ ਤੁਹਾਨੂੰ ਤਿੰਨਾਂ ਚੀਜ਼ਾਂ ਦਾ ਲਾਭ ਹੋਵੇਗਾ। ਸ਼ਸਤਰ ਚਲਾਉਣ ਦੀ ਵਿੱਦਿਆ, ਫਿਰ ਤੁਹਾਡੀ ਸਪਿਰਿਟ ਬਣੇਗੀ, ਮਾਰਖੋਰੀ ਬਿਰਤੀ ਬਣੇਗੀ ਲੜਨ ਭਿੜਨ ਦੀ, ਖੂਨ ਡੁੱਲਦਾ ਵੇਖੋਗੇ। ਤੀਜਾ, ਤੁਸੀਂ ਇਹ ਮਹਿਸੂਸ ਕਰੋਗੇ ਕਿ ਅਸੀਂ ਰਾਜੇ ਹਾਂ, ਅਸੀਂ ਬਾਦਸ਼ਾਹ ਹਾਂ, ਅਸੀਂ ਗੁਲਾਮ ਨਹੀਂ ਹਾਂ ਇਹਨਾਂ ਤੁਰਕਾਂ ਦੇ, ਇਹਨਾਂ ਮਲੇਛਾਂ ਦੇ, ਅਸੀਂ ਸੁਤੰਤਰ ਹਸਤੀ ਦੇ ਮਾਲਕ ਹਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਬਿਰਤੀ, ਇਹ ਸਪਿਰਿਟ ਆਪਣੇ ਸਿੱਖਾਂ 'ਚ ਭਰੀ। ਇਹ ਹੈ ਪੀਰੀ ਦੇ ਨਾਲ ਨਾਲ ਮੀਰੀ ਦਾ ਸੰਕਲਪ ਦੇਣਾ, ਜਿਹੜਾ ਅੱਜ ਵੀ ਸਾਡੇ 'ਚ ਕੰਮ ਕਰਦਾ, ਪਹਿਲਾਂ ਵੀ ਕਰਦਾ ਰਿਹਾ ਤੇ ਅੱਗੇ ਨੂੰ ਵੀ ਕਰਦਾ ਰਹੇਗਾ। ਸਿੱਖ ਰਾਜ ਕਰਨ ਦਾ ਦਾਅਵਾ ਜਿੱਥੇ ਵੀ ਜਾਂਦੇ ਨੇ, ਰਾਜ ਕਰਨ ਦਾ ਦਾਅਵਾ ਸਿੱਖ ਹਰ ਜਗ੍ਹਾ ਤੇ ਕਰਦੇ। ਕਿ ਵਿਦੇਸ਼ਾਂ 'ਚ ਗਏ ਸਾਡੇ ਸਿੱਖ ਚੋਣਾਂ ਨਹੀਂ ਲੜਦੇ? ਹਾਲਾਂਕਿ ਹੋਰ ਕਮਿਊਨਿਟੀਆਂ ਦੇ ਲੋਕ ਓਨੀ ਛੇਤੀ ਅੱਗੇ ਉਹ ਰਾਜਨੀਤੀ ਵਿੱਚ ਨਹੀਂ ਆਉਂਦੇ, ਪਰ ਸਾਡੇ ਸਿੱਖ ਮੂਹਰੇ ਹੋ ਕੇ ਵਿਦੇਸ਼ਾਂ ਵਿੱਚ ਵੀ ਰਾਜ ਕਰਨ ਦੀ ਇੱਛਾ ਰੱਖਦੇ ਆ ਔਰ ਗੁਰੂ ਸਾਹਿਬ ਜੀ ਦੀ ਦਇਆ ਉਹਨਾਂ ਨਾਲ ਵਰਤਦੀ ਹੈ। ਅੱਜ ਬਹੁਤ ਸਾਰੇ ਦੇਸ਼ਾਂ ਵਿੱਚ ਸਾਡੇ ਆਪਣੇ ਮੰਤਰੀ ਨੇ, ਸਾਡੇ ਆਪਣੇ MP ਨੇ, MLA ਨੇ, ਮੇਅਰ ਨੇ, ਅਫਸਰ ਨੇ।
ਇਸ ਦੇਸ਼ ਵਿੱਚ ਵੀ ਅਸੀਂ ਰਾਜ ਕਰਨ ਦੀ ਇੱਛਾ ਰੱਖਦੇ ਹਾਂ, ਕਿਉਂਕਿ ਸਾਡੇ ਘਰ ਦੇ ਵਿੱਚ ਨੀਤੀ ਪੀਰੀ ਔਰ ਮੀਰੀ ਦੋਵੇਂ ਇਕੱਠੇ ਪੈਰਲਲ ਚੱਲਦੇ। ਪਰ ਹਾਂ, ਇੱਕ ਗੱਲ ਯਾਦ ਰੱਖਣ ਯੋਗ ਹੈ ਕਿ ਸਾਡੇ ਘਰ ਦੇ ਵਿੱਚ ਪੀਰੀ ਪਹਿਲਾਂ ਤੇ ਮੀਰੀ ਬਾਅਦ ਵਿੱਚ ਹੈ। ਧਰਮ ਪਹਿਲਾਂ, ਰਾਜਨੀਤੀ ਬਾਅਦ ਵਿੱਚ ਹੈ। ਜਿੱਥੇ ਧਰਮ ਹੈ ਉੱਥੇ ਰਾਜਨੀਤੀ ਨਹੀਂ। ਹਾਂ, ਜਿੱਥੇ ਰਾਜਨੀਤੀ ਉੱਥੇ ਧਰਮ ਜ਼ਰੂਰ ਹੋਣਾ ਚਾਹੀਦਾ। ਸਾਡੇ ਦੇਸ਼ ਦੀਆਂ ਜਿਹਨਾਂ ਪਾਰਟੀਆਂ ਨੇ ਆਖਿਆ ਸਾਨੂੰ ਧਰਮ ਦੀ ਲੋੜ ਨਹੀਂ, ਅਸੀਂ ਕੇਵਲ ਧਰਮ ਤੋਂ ਬਿਨਾਂ ਦੀ ਜਿਹੜੀ ਨੀਤੀ ਆ ਉਹਦੇ ਮੁਤਾਬਕ ਅਸੀਂ ਡਿਵੈਲਪਮੈਂਟ ਕਰਨੀ, ਇਹ ਕਰਨਾ, ਉਹ ਕਰਨਾ। ਪਰ ਸਾਡਾ ਪੰਜਾਬ ਦੇਸ਼ ਐਸਾ ਦੇਸ਼ ਹੈ ਜਿੱਥੇ ਸਤਿਗੁਰਾਂ ਦੇ ਧਰਮ ਤੋਂ ਬਿਨਾਂ ਨੀਤੀ ਚੱਲ ਹੀ ਨਹੀਂ ਸਕਦੀ। ਰੁਲ ਗਏ, ਖਤਮ ਹੋ ਗਏ। ਫਿਰ ਹੁਣ ਧਰਮ ਵਾਲੇ ਪਾਸੇ ਮੁੜਨਾ ਹੀ ਪਏਗਾ। ਧਰਮ ਪਹਿਲਾਂ, ਤੇ ਜਿਹੜੇ ਧਰਮ ਨੂੰ ਵਰਤਦੇ ਨੇ ਨੀਤੀ ਲਈ, ਦੁਨੀਆ ਵਿੱਚ ਅਗਰ ਕੋਈ ਸਭ ਤੋਂ ਪਾਪੀ ਮਨੁੱਖ ਹੋ ਸਕਦਾ ਤਾਂ ਉਹ ਹੈ ਜਿਹੜਾ ਧਰਮ ਦੀ ਵਰਤੋਂ ਕੇਵਲ ਰਾਜਨੀਤੀ ਲਈ ਕਰੇ। ਧਰਮ ਦੀ ਹਸਤੀ ਸੁਤੰਤਰ ਹਸਤੀ ਹੋਣੀ ਚਾਹੀਏ। ਤੋ ਸਤਿਗੁਰੂ ਜੀ ਦੇ ਘਰ ਦੇ ਵਿੱਚ Miri-ਪੀਰੀ ਦਾ ਸੰਕਲਪ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ। ਸੁਭਾਵਿਕ ਸੀ, ਰਾਜ ਘਰਾਣਿਆਂ 'ਚ ਅੱਗ ਲੱਗਣੀ ਸੀ, ਉਹਨਾਂ ਨੇ ਕਿੱਥੇ ਬਰਦਾਸ਼ਤ ਕਰਨਾ ਸੀ, ਜਿਹੜੇ ਹਰ ਵੇਲੇ ਚਾਹੁੰਦੇ ਸੀ ਵੀ ਲੋਕ ਸਿਰ ਝੁਕਾ ਕੇ ਸਾਡੇ ਸਾਹਮਣੇ ਖਲੋਤੇ ਰਹਿਣ, ਸਿਰਾਂ ਤੇ ਇਹਨਾਂ ਦੇ ਪੱਗਾਂ ਨਾ ਹੋਣ, ਨੰਗੇ ਸਿਰ ਟੋਪੀਆਂ ਪਾਈਆਂ ਹੋਣ, ਗੁਲਾਮ ਬਣ ਕੇ ਰਹਿਣ, ਇਹਨਾਂ ਨੂੰ ਤਲਵਾਰਾਂ ਸ਼ਸਤਰਾਂ ਦੀ ਪਤਾ ਹੀ ਨਾ ਹੋਵੇ। ਉਹ ਲੋਕ ਜਦੋਂ ਇੱਕਦਮ ਸ਼ਸਤਰਧਾਰੀ ਹੋਏ ਤਾਂ ਸੁਭਾਵਿਕ ਸੀ ਰਾਜਿਆਂ ਨੂੰ, ਰਜਵਾੜਿਆਂ ਨੂੰ, ਸਰਕਾਰਾਂ ਨੂੰ ਫਿਕਰ ਪੈਣਾ ਸੀ। ਉਹਨਾਂ ਨੇ ਕੋਈ ਨਾ ਕੋਈ ਟਕਵੰਜ ਬਣਾ ਕੇ ਗੁਰੂ ਘਰ ਦੇ ਖਿਲਾਫ ਭੁਗਤਣਾ ਸ਼ੁਰੂ ਕਰ ਦਿੱਤਾ। ਜਦੋਂ ਸ਼ਾਹਜਹਾਨ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਇੰਨਾ ਮਲੇਛ ਸੀ, ਇਹਨੇ ਸਭ ਤੋਂ ਪਹਿਲਾਂ ਗੁਨਾਹ ਕੀਤਾ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਜਿਹੜਾ ਪਾਵਨ ਪ੍ਰਕਾਸ਼ ਸਥਾਨ ਸੀ ਲਾਹੌਰ ਸ਼ਹਿਰ, ਉਹ ਗੁਰੂ ਘਰ ਸ਼ਾਹਜਹਾਨ ਨੇ ਢਾਇਆ। ਇਸ ਗੱਲ ਦਾ ਆਮ ਕਰਕੇ ਬਹੁਤਾ ਸੰਗਤ ਨੂੰ ਨਹੀਂ ਪਤਾ ਕਿ ਸ਼ਾਹਜਹਾਨ ਨੇ ਗੁਰੂ ਰਾਮਦਾਸ ਸਾਹਿਬ ਦਾ ਦਰਬਾਰ ਢਾਇਆ ਸੀ, ਜਨਮ ਸਥਾਨ ਸਤਿਗੁਰਾਂ। ਉਹ ਇਹ ਪਹਿਲ ਉਹਨਾਂ ਵੱਲੋਂ ਹੋ ਚੁੱਕੀ ਸੀ। ਜੇ ਘੋੜਾ ਇੱਕ ਗੁਰਸਿੱਖ 1.25 ਲੱਖ ਰੁਪਈਆ ਲਾ ਕੇ ਛੇਵੇਂ ਪਾਤਸ਼ਾਹ ਲਈ ਲੈ ਕੇ ਆ ਰਿਹਾ ਤੇ ਰਸਤੇ 'ਚ ਬਾਦਸ਼ਾਹ ਦੇ ਬੰਦੇ ਉਹ ਘੋੜਾ ਖੋਹ ਲੈਂਦੇ। ਉਹ ਉਹਨਾਂ ਦੀ ਈਰਖਾ ਸੀ, ਇਹ ਨਹੀਂ ਕਿ ਬਾਦਸ਼ਾਹ ਨੂੰ ਘੋੜਿਆਂ ਦੀ ਕੋਈ ਕਮੀ ਸੀ। ਉਹ ਕਹਿੰਦਾ ਇੰਨਾ ਵਧੀਆ ਘੋੜਾ ਉਹਨਾਂ ਦੇ ਘਰ ਕਿਉਂ ਹੋਵੇ, ਮੈਂ ਬਾਦਸ਼ਾਹ। ਇਹ ਵਧੀਕੀਆਂ ਉਹਨਾਂ ਵੱਲੋਂ ਬਾਰ-ਬਾਰ ਹੁੰਦੀਆਂ। ਉਹ ਜਿਵੇਂ ਕਹਿੰਦੇ ਨਾ ਵੀ ਜਾਣ ਬੁੱਝ ਕੇ ਹੁੱਜਤਬਾਜ਼ੀ, ਛੇੜਖਾਨੀ ਕਰਨ ਵਾਲੀ, ਵੇਖਦੇ ਆ ਕਿੰਨਾ ਕੁ ਸਹਿੰਦੇ। ਉਹ ਕਈ ਵੇਰੀਆਂ ਇਹੋ ਜਿਹੀਆਂ ਵਧੀਕੀਆਂ ਕੀਤੀ ਬਾਦਸ਼ਾਹ। ਛੇਵੇਂ ਪਾਤਸ਼ਾਹ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ ਲਾਹੌਰ ਸ਼ਹਿਰ ਤੋਂ। ਉਧਰ ਬਾਦਸ਼ਾਹ ਸ਼ਾਹਜਹਾਨ ਸ਼ਿਕਾਰ ਖੇਡਦਾ ਅੰਮ੍ਰਿਤਸਰ ਸਾਹਿਬ ਵੱਲ ਆਇਆ। ਨਾਲ ਇਹਦੇ ਸਿਪਾਹੀ ਨੇ, ਇਹਦੇ ਮੀਰ ਸ਼ਿਕਾਰੀ ਨੇ। ਜਿੱਥੇ ਅੰਮ੍ਰਿਤਸਰ ਸਾਹਿਬ ਗੁਮਟਾਲਾ ਨਗਰ ਹੈ, ਉਹਦੇ ਨੇੜੇ ਕੁਝ ਦੂਰੀ ਤੇ ਹੀ ਮਹਾਰਾਜ ਛੇਵੇਂ ਪਾਤਸ਼ਾਹ ਉਤਰੇ ਹੋਏ ਸੀ ਇੱਕ ਬਾਗ ਵਿੱਚ। ਇੰਨੇ ਨੂੰ ਬਾਦਸ਼ਾਹ ਸ਼ਾਹਜਹਾਨ ਦਾ ਇੱਕ ਬਾਜ, ਜਿਹੜਾ ਬੜਾ ਕੀਮਤੀ ਤੇ ਸਫੇਦ ਰੰਗ ਦਾ ਬਾਜ ਸੀ, ਉਹਨੇ ਛੱਡਿਆ ਤੇ ਉੱਡ ਕੇ ਮਹਾਰਾਜ ਛੇਵੇਂ ਪਾਤਸ਼ਾਹ ਕੋਲ ਆ ਗਿਆ। ਉਹ ਬਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਾਦਾਰਾਂ ਨੇ ਪਕੜ ਲਿਆ। ਮਹਾਰਾਜ ਜੀ ਨੇ ਆਪਣੇ ਹੱਥ ਤੇ ਬਿਠਾ ਕੇ ਵੇਖਿਆ ਵੀ ਬਾਜ ਬੜਾ ਸੁੰਦਰ।